ਦੀਪਕ ਜੀ, ਆਮ ਆਦਮੀ ਪਾਰਟੀ ਵਾਲੇ ਤਿੰਨ ਰਾਜ ਸਭਾ ਮੈਂਬਰਾਂ ਤੋਂ ਅਸਤੀਫਾ ਲੈਣ ਦੀ ਤਾਕ ਵਿੱਚ ਨੇ ਜੀ।
ਬਿਲਕੁਲ ਜੀ, ਇਹ ਖਬਰ ਹੈਰਾਨੀਜਨਕ ਵੀ ਹੋ ਸਕਦੀ ਹੈ ਤੇ ਇਹ ਅਜੇ ਕਰ ਸਕਦੇ ਆ ਕਿ ਉਹ ਕਿਹੜੇ ਤਿੰਨ ਰਾਜ ਸਭਾ ਮੈਂਬਰ ਹੋ ਸਕਦੇ ਆ।
ਹੂੰ ਹੂੰ
ਸੋ ਪਹਿਲੀ ਗੱਲ ਤਾਂ ਇਹਦੇ ਨਾਂ ਦੀ ਤਲਾਸ਼ ਕਿ ਉਹ ਕਾਰਨ ਕਿਹੜੇ ਸਕਦੇ ਨੇ, ਫਿਰ ਉਹ ਰਾਜ ਸਭਾ ਮੈਂਬਰਾਂ ਦੀ ਤਲਾਸ਼ ਕਿ ਉਹ ਕਿਹੜੇ ਹੋ ਸਕਦੇ। ਮੈਂ punjab ਦੇ ਵਿੱਚ ਆਮ ਆਦਮੀ ਪਾਰਟੀ ਕੋਲ ਸਾਰੇ ਦੇ ਸਾਰੇ ਰਾਜ ਸਭਾ ਸੀਟਾਂ ਆਮ ਆਦਮੀ ਪਾਰਟੀ ਕੋਲ ਨੇ।
ਜੀ।
ਦਿੱਲੀ ਦੇ ਵਿੱਚ ਸਾਰੇ ਦੀਆਂ ਸਾਰੀਆਂ ਰਾਜ ਸਭਾ ਦੀ ਸੀਟਾਂ ਆਮ ਆਦਮੀ ਪਾਰਟੀ ਕੋਲ ਨੇ। punjab ਤੋਂ 7 ਰਾਜ ਸਭਾ ਮੈਂਬਰ ਚੁਣ ਕੇ ਦਿੱਲੀ ਗਏ ਹੋਏ ਨੇ, ਜਿਨ੍ਹਾਂ ਦਾ ਕਾਰਜਕਾਲ 2028 ਚ ਮੁੱਕਣਾ ਹੈ।
ਹੂੰ ਹੂੰ
ਇਸੇ ਤਰ੍ਹਾਂ ਦਿੱਲੀ ਤੋਂ 3 ਰਾਜ ਸਭਾ ਮੈਂਬਰ ਹਾਲ ਹੀ ਚ ਚੁਣੇ ਨੇ, ਜਿਨ੍ਹਾਂ ਦਾ ਕਾਰਜਕਾਲ 2030 ਚ ਮੁੱਕਣਾ ਹੈ, ਕਿਉਂਕਿ ਰਾਜ ਸਭਾ ਦਾ ਕਾਰਜਕਾਲ 6 ਸਾਲ ਲਈ ਹੁੰਦਾ ਹੈ।
ਜੀ। ਹੂੰ
ਸੋ ਜਦੋਂ ਮੈਂ ਇਹਨਾਂ ਦੀ ਸੂਚੀ ਘੋਖਦਾ ਤਾਂ ਉਹਦੇ ਵਿੱਚ ਮੈਂ ਦੇਖਦਾ ਕਿ ਬਿਕਰਮਜੀਤ ਸਿੰਘ ਸਾਹਨੀ punjab ਤੋਂ ਰਾਜ ਸਭਾ ਮੈਂਬਰ ਨੇ, ਸੰਜੇ ਅਰੋੜਾ punjab ਤੋਂ ਰਾਜ ਸਭਾ ਮੈਂਬਰ ਨੇ ਤੇ ਅਸ਼ੋਕ ਮਿੱਤਲ punjab ਤੋਂ ਰਾਜ ਸਭਾ ਮੈਂਬਰ ਨੇ।
ਹੂੰ ਹੂੰ
ਇਹ ਤਿੰਨ ਉਹ ਰਾਜ ਸਭਾ ਮੈਂਬਰ ਨੇ ਵਿਜੇ ਜੀ, ਜਿਹੜੇ ਕਾਰਪੋਰੇਟ ਘਰਾਣਿਆਂ ਨਾਲ, ਉਦਯੋਗਪਤੀ ਘਰਾਣੇ ਨਾਲ, ਪੈਸੇ ਵਾਲੇ ਧਨਾੜ ਘਰਾਣਿਆਂ ਚੋਂ ਉਹਨਾਂ ਚੋਂ ਆਉਂਦੇ ਨੇ।
ਜੀ।
ਸੋ ਇਸ ਲਈ ਫਿਰ ਜੇ ਇਹਨਾਂ ਨਾਲ ਨਾਰਾਜ਼ਗੀ ਵੀ ਹੋਊਗੀ ਤਾਂ ਵੀ ਪਾਰਟੀ ਇਹਨਾਂ ਤੋਂ ਕਿਨਾਰਾ ਨਹੀਂ ਕਰੂਗੀ ਜਾਂ ਇਹਨਾਂ ਤੋਂ ਲਾਂਭੇ ਨਹੀਂ ਹੋਊਗੀ।
ਹੂੰ ਹੂੰ
ਸੋ ਸਾਰਿਆਂ ਨੂੰ ਪਤਾ ਕਿ ਬਾਕੀ ਪਾਰਟੀਆਂ ਵੀ ਰਾਜ ਸਭਾ ਇਹੋ ਜਿਹੇ ਬੰਦਿਆਂ ਨੂੰ ਕਿਉਂ ਭੇਜਦੀਆਂ ਨੇ, ਸੋ ਇਸ ਲਈ ਇਹ ਵੀ ਉਸ ਕਤਾਰ 'ਚ ਨੇ, ਇਸ ਲਈ ਇਹਨਾਂ ਨਾਲ ਨਾਰਾਜ਼ਗੀ ਤਾਂ ਨਹੀਂ ਹੋ ਸਕਦੀ, ਹੋਵੇ ਵੀ ਤਾਂ ਵੀ ਪ੍ਰਗਟਾਊਗੀ ਨਹੀਂ ਪਾਰਟੀ।
ਜੀ। ਹੂੰ ਹੂੰ
ਫਿਰ ਇਹ ਤੋਂ ਬਾਅਦ ਗੱਲ ਆਉਂਦੀ ਹੈ ਬਲਬੀਰ ਸਿੰਘ, ਸੰਤ ਬਲਬੀਰ ਸਿੰਘ ਸੀਂਚੇਵਾਲ ਹੋਰਾਂ ਦੀ।
ਜੀ।
ਇਹ ਮੁੱਖ ਮੰਤਰੀ ਸਾਹਿਬ ਆਪਣੇ ਕੋਟੇ ਚੋਂ ਲੈ ਕੇ ਆਏ ਨੇ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਖੁਦ ਗਏ ਸੀ ਸੀਂਚੇਵਾਲ ਹੋਰਾਂ ਕੋਲ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਰਾਜ ਸਭਾ 'ਚ ਤਾਂ ਮੁੱਦੇ ਚੁੱਕੂੰਗਾ punjab ਦੇ ਵੀ ਤੇ ਪਾਰਟੀ ਦੇ ਵੀ, ਪਰ ਮੈਂ ਪਾਰਟੀ ਲਈ ਪ੍ਰਚਾਰ ਨਹੀਂ ਕਰੂੰਗਾ, ਪਾਰਟੀ ਦਾ ਚਿਹਰਾ ਮੋਹਰਾ ਨਹੀਂ ਬਣ ਕੇ ਤੁਰਨਾ ਮੈਂ।
ਜੀ। ਜੀ।
ਸੋ ਇਸ ਲਈ ਪਰੇ ਭਗਵੰਤ ਮਾਨ ਦੇ ਕੋਟੇ 'ਚ ਆਉਂਦੇ ਨੇ, ਇੱਥੇ ਵੀ ਸਰ ਜੂਗਾ।
ਹੂੰ
ਫਿਰ ਬਚਿਆ ਕੌਣ? ਜੇਕਰ ਦੇਖੀਏ ਤਾਂ ਸੰਦੀਪ ਪਾਠਕ, ਰਾਘਵ ਚੱਡਾ ਜਾਂ ਹਰਭਜਨ ਸਿੰਘ ਭੱਜੀ।
ਹੂੰ ਜੀ।
ਹੁਣ ਇਸ ਮੌਕੇ ਸੰਦੀਪ ਪਾਠਕ ਤਾਂ ਪਾਰਟੀ ਦਾ ਕੰਮ ਵੀ ਕਰ ਰਹੇ ਨੇ, punjab ਦਾ ਵੀ ਤੇ ਦਿੱਲੀ ਦਾ ਵੀ।
ਹੂੰ ਹੂੰ
ਰਾਘਵ ਚੱਡਾ ਲੰਡਨ ਬੈਠੇ ਨੇ। ਇਹਦਾ ਮਤਲਬ ਕੀ ਨਾਰਾਜ਼ਗੀ ਸਿਰਫ ਰਾਘਵ ਚੱਡਾ ਨਾਲ ਹੈ ਜਾਂ ਫਿਰ ਇਹ ਨਾਰਾਜ਼ਗੀ ਹਰਭਜਨ ਸਿੰਘ ਭੱਜੀ ਨਾਲ ਵੀ ਹੈ?
ਜੀ। ਹੂੰ
ਕਿਉਂਕਿ arvind kejriwal ਪਿਛਲੇ ਦਿਨਾਂ 'ਚ 50 ਦਿਨ ਦੀ ਜੇਲ੍ਹ 'ਚ ਕੱਟ ਕੇ ਆਏ ਨੇ, ਜੇਲ੍ਹ 'ਚ ਰਹੇ ਨੇ, ਅੰਦਰ ਨਿਆਇਕ ਹਿਰਾਸਤ ਵਿੱਚ ਰਹੇ ਨੇ। ਸੋ ਉਸ ਦੌਰਾਨ ਉਹਨਾਂ ਨੂੰ ਉਮੀਦ ਸੀ ਕਿ ਮੇਰੀ ਜਿਹੜੀ ਪਾਰਟੀ ਦੇ ਲੀਡਰ ਨੇ, ਖਾਸ ਕਰਕੇ ਆ MLA, ਮੰਤਰੀ, ਫਿਰ ਰਾਜ ਸਭਾ ਮੈਂਬਰ, ਇਹ ਮੇਰੇ ਲਈ ਇੱਕ ਲਹਿਰ ਖੜੀ ਕਰ ਦੇਣਗੇ। ਪਰ punjab ਦੇ ਲਗਭਗ ਸੰਦੀਪ ਪਾਠਕ ਨੂੰ ਛੱਡ ਕੇ ਕੋਈ ਰਾਜ ਸਭਾ ਮੈਂਬਰ ਦਿਖਿਆ ਨਹੀਂ ਕਿਤੇ।
ਜੀ।
ਹਾਂ, ਇੱਕ ਅੱਧੀ ਵਾਰ Kejriwal ਜੀ ਦੇ ਘਰੇ ਗਏ, ਘਰਾਂ ਨਾਲ ਫੋਟੋ ਖਿਚਾਈ। ਇਸ ਲਈ ਮੰਨਿਆ ਜਾ ਰਿਹਾ ਕਿ punjab ਤੋਂ ਦੋ ਰਾਜ ਸਭਾ ਮੈਂਬਰ, ਜਿਨ੍ਹਾਂ 'ਚ ਹਰਭਜਨ ਸਿੰਘ ਭੱਜੀ ਤੇ ਜਿਨ੍ਹਾਂ 'ਚ ਰਾਘਵ ਚੱਡਾ, ਇਹ ਤੋਂ Kejriwal ਜੀ ਨਾਰਾਜ਼ ਤੇ ਨਿਰਾਸ਼ ਨੇ।
ਹੂੰ ਹੂੰ ਹੂੰ
ਤੇ ਹੁਣ ਮੈਂ ਦਿੱਲੀ 'ਚ ਦੇਖਦਾ ਤੇ ਦਿੱਲੀ ਦੇ ਤਿੰਨ ਨੇ ਜੀ, ਸੰਜੇ ਸਿੰਘ, ਨਰਾਇਣ ਦਾਸ ਗੁਪਤਾ ਤੇ Swati Maliwal.
ਹੂੰ ਹੂੰ
ਸੋ ਇਸ ਮੌਕੇ ਸੰਜੇ ਸਿੰਘ ਜ਼ਮਾਨਤ ਤੇ ਬਾਹਰ ਆ ਗਏ ਨੇ ਤੇ ਉਹਨਾਂ ਨੇ ਅੰਦਰੋਂ ਹੀ ਦੁਬਾਰਾ ਰਾਜ ਸਭਾ ਹਾਸਲ ਕੀਤੀ ਸੀ, ਇਸ ਲਈ ਉਹ ਤਾਂ ਪਾਰਟੀ ਦੇ ਪਲੇਟਫਾਰਮ ਤੇ ਦਿਖਦੇ ਨੇ।
ਜੀ।
ਤੇ ਨਰਾਇਣ ਦਾਸ ਗੁਪਤਾ ਨਾਲ ਵੀ ਕੋਈ ਇਹੋ ਜਿਹੀ ਸਿੱਧੀ ਨਾਰਾਜ਼ਗੀ ਅਜੇ ਨਜ਼ਰ ਨਹੀਂ ਆ ਰਹੀ ਕਹਿੰਦੇ। ਪਰ Swati Maliwal ਦਾ ਤਾਂ ਤਾਜ਼ਾ ਹੀ ਮਾਮਲਾ ਸਾਹਮਣੇ ਆਇਆ।
ਬਿਲਕੁਲ।
ਸੋ ਇਸ ਲਈ punjab ਤੋਂ 2 ਤੇ ਤੀਸਰੀ Swati Maliwal, ਇਹਨਾਂ ਤਿੰਨਾਂ ਬਾਰੇ ਚਰਚਾ ਨਿਕਲ ਕੇ ਆ ਰਹੀ ਹੈ ਕਿ ਇਹਨਾਂ ਤਿੰਨਾਂ ਦੀ ਛੁੱਟੀ ਹੋ ਸਕਦੀ ਹੈ।
ਹੂੰ
ਪਰ ਵਿਜੇ ਜੀ, ਮੈਂ ਦੱਸ ਦਿਆਂ ਕਿ ਜੇਕਰ ਆਮ ਆਦਮੀ ਪਾਰਟੀ ਕਹੇ ਕਿ ਅਸੀਂ ਤੁਹਾਨੂੰ ਤਿੰਨਾਂ ਨੂੰ ਪਾਰਟੀ ਚੋਂ ਕੱਢਿਆ, ਤਾਂ ਵੀ ਤਿੰਨਾਂ ਤੋਂ Rajya Sabha ਵਾਪਸ ਨਹੀਂ ਲਈ ਜਾ ਸਕਦੀ, ਉਹ Rajya Sabha ਦੇ ਮੈਂਬਰ ਰਹਿ ਸਕਦੇ।
ਜੀ, ਹੂੰ ਹੂੰ
ਇਸ ਲਈ ਪਾਰਟੀ ਇਹਨਾਂ ਤੋਂ ਅਸਤੀਫਾ ਲੈਣ ਦੀ ਤਾਕ 'ਚ ਹੈ ਕਿ ਇਹਨਾਂ ਤੋਂ ਅਸਤੀਫਾ ਦਵਾਤਾ ਜਾਵੇ ਕਿ ਅਸੀਂ Rajya Sabha ਛੱਡੀ ਜੀ, ਉਹ ਤੋਂ ਬਾਅਦ ਅਸੀਂ ਆਪਣੀ ਮਰਜ਼ੀ ਦੇ ਲਾ ਸਕੀਏ।
ਹੂੰ ਜੀ,
ਹੁਣ ਠੀਕ ਹੈ, ਹਰਭਜਨ ਸਿੰਘ ਭੱਜੀ ਨਾਲ ਨਾਰਾਜ਼ਗੀ ਹੋ ਸਕਦੀ ਹੈ ਕਿ ਭਾਈ ਉਹ IPL 'ਚ ਰੁੱਝੇ ਰਹਿੰਦੇ ਨੇ, ਕ੍ਰਿਕਟ ਦੇ 'ਚ ਰੁੱਝੇ ਰਹਿੰਦੇ ਨੇ, ਪਾਰਟੀ ਲਈ ਕੰਮੇ ਨਹੀਂ ਕਰਦੇ, ਹਨਾ।
ਜੀ।
ਦੂਸਰੇ ਪਾਸੇ ਰਾਘਵ ਚੱਢਾ ਲਈ ਕਿ ਭਾਈ ਤੁਸੀਂ ਬੋਲੇ ਹੀ ਨਹੀਂ ਇੰਨੀ ਦੇਰ ਤੋਂ ਲੰਡਨ ਜਾ ਕੇ ਵੀ। ਠੀਕ ਹੈ, ਇਲਾਜ ਵਾਲਾ ਮਸਲਾ ਗੰਭੀਰ ਹੋ ਸਕਦਾ, ਪਰ ਤਾਂ ਵੀ ਸੋਸ਼ਲ ਮੀਡੀਆ ਤਾਂ ਹੈਗਾ ਨਾ, ਟਵੀਟ ਤਾਂ ਕੀਤਾ ਜਾ ਸਕਦਾ ਨਾ।
ਹੂੰ ਹੂੰ
ਤੇ ਇੱਧਰ Swati Maliwal ਤੋਂ ਵੀ Kejriwal ਜੀ ਕਹਿੰਦੇ ਕਾਫੀ ਨਾਰਾਜ਼ ਨੇ, ਕਿਉਂਕਿ ਜਦੋਂ ਉਹ 50 ਦਿਨਾਂ ਲਈ ਅੰਦਰ ਸੀ ਤਾਂ ਬੀਬੀ ਅਮਰੀਕਾ 'ਚ ਛੁੱਟੀਆਂ ਮਨਾ ਰਹੀ ਸੀ ਇਹ ਤਾਂ।
ਹੂੰ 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 ਜੀ।
ਸੋ ਅਮਰੀਕਾ 'ਚ ਛੁੱਟੀਆਂ ਕੱਟਣ ਗਈ ਹੋਈ ਜਦੋਂ ਵਾਪਸ ਆਈ ਆ ਤਾਂ ਆਉਣ ਗਈ ਸੀ, ਉੱਥੇ ਉਹ ਕਾਰਾ ਹੋ ਗਿਆ।
ਹੂੰ
ਸੋ ਹੁਣ ਉਹ ਕੀ ਪਹਿਲੂ ਆ ਉਹ ਵੱਖਰੀ ਗੱਲ ਹੈ, ਪਰ ਆਹ ਤਿੰਨ ਨਾਮ ਉੱਭਰ ਰਹੇ ਨੇ। ਸੋ ਇਸ ਲਈ ਇਹ ਸੰਭਾਵਨਾ ਹੈ ਜੀ ਕਿ 1 ਜੂਨ ਤੋਂ ਬਾਅਦ, ਚਲੋ 2 ਦਿਨ ਹੋਰ ਟਪਾ ਲਓ, 4 ਜੂਨ ਤੱਕ ਰੱਖ ਲਓ ਕਿ ਨਤੀਜਿਆਂ ਤੋਂ ਬਾਅਦ 2 ਜਾਂ 3 ਰਾਜ ਸਭਾ ਮੈਂਬਰਾਂ ਦੀ ਛੁੱਟੀ ਕਰ ਸਕਦੀ ਹੈ ਆਮ ਆਦਮੀ ਪਾਰਟੀ, ਬਸ਼ਰਤੇ ਉਹ ਅਸਤੀਫਾ ਦੇਣਾ ਪ੍ਰਵਾਨ ਕਰ ਲੈਣ।
ਜੀ। ਹੂੰ ਦੀਪਕ ਜੀ, Swati Maliwal ਦੇ ਮਾਮਲੇ ਬਾਰੇ ਜੇ ਆਪਾਂ ਹੋਰ ਗੱਲ ਕਰੀਏ, ਹੁਣ ਕਾਫੀ ਕੰਟਰੋਵਰਸੀ ਪਿਛਲੇ ਦਿਨਾਂ ਦੇ ਵਿੱਚ ਬਣੀ ਹੋਈ ਆ ਤੇ Swati Maliwal ਨਾਲ ਜਿਹੜੀ ਬਦਸਲੂਕੀ ਕੀਤੀ ਗਈ ਸੀ, ਉਹ ਕਹਿੰਦੇ ਵੀ arvind kejriwal ਦੇ ਦਫ਼ਤਰ ਦਾ ਕੋਈ ਉਹਨਾਂ ਦਾ ਖਾਸ ਵਿਅਕਤੀ ਹੈ ਜੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਮਾਮਲਾ 2-3 ਦਿਨਾਂ ਦਾ ਕਾਫੀ ਚਰਚਾ 'ਚ ਸੀਗਾ, ਪਰ ਆਪਾਂ ਪਿਛਲੇ 2 ਦਿਨਾਂ ਤੋਂ ਇਸ ਪਹਿਲੂ ਤੇ ਇਸ ਲਈ ਗੱਲ ਨਹੀਂ ਕਰ ਰਹੇ ਸੀ ਕਿ ਮੈਂ ਹਲੇ ਕੁਝ ਪੱਖ ਘੋਖ ਰਿਹਾ ਸੀਗਾ, ਜਿਨ੍ਹਾਂ ਚੋਂ ਇੱਕ ਪੱਖ ਅੱਜ ਨਿਕਲ ਕੇ ਆਇਆ ਕਿ ਨਾਰਾਜ਼ਗੀ ਦਾ ਇੱਕ ਕਾਰਨ ਇਹ ਵੀ ਹੈ ਕਿ ਉਹ ਅਮਰੀਕਾ ਛੁੱਟੀਆਂ ਮਨਾਉਣ ਗਈ ਹੋਈ ਸੀ।
ਜੀ। ਜੀ। ਹੂੰ
ਅਗਲੇ ਕਹਿੰਦੇ ਕਿ ਜਦੋਂ Kejriwal ਗ੍ਰਿਫਤਾਰ ਹੋ ਗਏ, ਤੁਸੀਂ ਗਏ ਵੀ ਸੀ, ਤੁਸੀਂ ਵਾਪਸ ਭੱਜੋ ਫਟਾਫਟ ਕਿ ਸਾਡਾ ਤਾਂ ਆਕਾ ਚੱਕ ਲਿਆ।
ਹੂੰ ਹੂੰ
ਕਿਉਂਕਿ Swati Maliwal ਉਹ ਹੈ ਜਿਹੜੀ ਗਾਜ਼ੀਆਬਾਦ 'ਚ ਜਨਮ ਲੈਂਦੀ ਆ ਤੇ ਆਮ ਆਦਮੀ ਪਾਰਟੀ ਦੀਆਂ Kejriwal ਹੋਰਾਂ ਦੀ NGO ਨਾਲ ਜੁੜਦੀ ਆ, ਤੇ NGO ਤੋਂ ਸਫ਼ਰ ਸ਼ੁਰੂ ਕਰਕੇ ਇਹਨਾਂ ਦੀ ਉਹ ਐਂਟੀ ਕਰਪਸ਼ਨ ਵਾਲੀ ਜਿਹੜੀ ਉਹ ਸੀਗਾ ਸੰਗਠਨ ਹੈ ਨਾ, ਉਹਦੇ ਨਾਲ india ਅਗੇਂਸਟ ਕਰਪਸ਼ਨ ਮੁਹਿੰਮ, ਉਹਦੀ ਮੈਂਬਰ ਬਣਦੀ ਆ।
ਹੂੰ ਜੀ, ਜੀ।
ਉੱਥੋਂ ਫਿਰ ਸਭ ਤੋਂ ਘੱਟ ਉਮਰ ਦੀ ਦਿੱਲੀ ਦੀ ਉਹ ਬਣਦੀ ਆ, ਮਹਿਲਾ ਕਮਿਸ਼ਨ ਦੀ ਚੇਅਰਮੈਨ ਬਣਦੀ ਆ, ਤੇ ਹੁਣ ਫਿਰ 28 ਜਨਵਰੀ 2024 ਨੂੰ Rajya Sabha ਦੀ ਮੈਂਬਰ ਨਾਮਜ਼ਦ ਹੁੰਦੀ। ਸੋ Kejriwal ਤੇ Kejriwal ਦੀ ਟੀਮ ਕਹਿੰਦੇ Swati Maliwal ਤੋਂ ਇਸ ਲਈ ਨਾਰਾਜ਼ ਸੀ ਕਿ ਤੁਸੀਂ ਨਾ ਤਾਂ ਉੱਥੋਂ ਕੋਈ ਹਰਾ ਨਾਰਾ ਮਾਰਿਆ ਤੇ ਨਾ ਪਰਤਣ ਦੀ ਕਾਹਲ ਦਿਖਾਈ, ਜਦੋਂ ਬਾਹਰ ਆ ਗਏ ਤਾਂ ਤੁਸੀਂ ਘਰੇ ਆ ਰਹੇ ਹੋ ਹੁਣ।
ਹੂੰ ਹੂੰ
ਤੇ ਜਿਹੜੇ ਤੇ ਉੱਤੇ ਦੋਸ਼ ਲਾਏ ਨੇ ਬੀਬੀ ਨੇ, ਵੈਸੇ ਸੰਜੇ ਸਿੰਘ ਉਹਨਾਂ ਨੇ ਕਿਹਾ ਹੈ ਕਿ ਹਾਂ ਬਦਸਲੂਕੀ ਹੋਈ ਹੈ,
ਜੀ, ਹੂੰ
ਤੇ ਇਸ ਲਈ ਇਹਦਾ ਮਤਲਬ Swati Maliwal ਸਹੀ ਕਹਿ ਰਹੀ ਹੈ ਕਿ ਕੁਛ ਤਾਂ ਹੋਇਆ, ਪਰ ਕੀ ਉਹਦਾ ਆਧਾਰ ਇਹੀ ਹੈ ਕਿ ਉੱਥੇ ਅਸਤੀਫੇ ਦਾ ਪਹਿਲੂ ਉੱਠਿਆ, ਕੋਈ ਨਾਰਾਜ਼ਗੀ ਆਈ, ਅਮਰੀਕਾ ਜਾਣ ਵਾਲਾ ਕਾਰਨ ਉੱਠਿਆ?
ਜੀ।
ਕਿਉਂਕਿ ਇਹ ਕਹਿ ਰਹੀ ਹੈ ਬੀਬੀ ਕਿ ਮੈਂ ਗਈ ਸੀ arvind kejriwal ਜੀ ਨਾਲ ਮੁਲਾਕਾਤ ਕਰਨ, ਮੈਂ ਡਰਾਇੰਗ ਰੂਮ 'ਚ ਬੈਠੀ ਸੀ, ਉਹਨਾਂ ਦਾ ਪਰਸਨਲ ਸੈਕਟਰੀ ਹੈ ਵਿਭਵ ਕੁਮਾਰ, ਤੇ ਉਹ ਆਏ ਆ ਤੇ ਉਹਨੇ ਆ ਕੇ ਮੇਰੇ ਨਾਲ ਬਦਸਲੂਕੀ ਕੀਤੀ।
ਹੂੰ ਹੂੰ। ਹੂੰ ਹੂੰ।
ਉਹ ਤੋਂ ਬਾਅਦ ਪੁਲਿਸ ਨਾਲ ਤਾਲਮੇਲ ਕੀਤਾ ਤੇ ਉਹ ਤੋਂ ਬਾਅਦ ਥਾਣੇ ਵੀ ਗਈ, ਪਰ ਸ਼ਿਕਾਇਤ ਦਰਜ ਨਹੀਂ ਕਰਾਈ। ਹੋ ਸਕਦਾ ਜਦ ਤੱਕ ਕੋਈ ਤਾਲਮੇਲ, ਕੁਝ ਕਹਿ ਰਹੀ ਸੀ ਇਹਦੇ ਪਿੱਛੇ bjp ਹੋ ਸਕਦੀ ਹੈ ਜੀ। ਹੁਣ ਆਹ ਪਹਿਲੂ ਉੱਭਰ ਰਿਹਾ ਕਿ ਇਹਦੇ ਪਿੱਛੇ ਆਹ ਕਾਰਨ ਹੈ ਕਿ ਭਾਈ Rajya Sabha ਖੁੱਸ ਸਕਦੀ ਹੈ ਕਿਉਂਕਿ Kejriwal ਜੀ ਨਾਰਾਜ਼ ਨੇ ਇਹ ਤੋਂ ਵੀ ਨਾ।
ਹੂੰ ਹੂੰ ਹੂੰ। ਹੂੰ।
ਸੋ ਇਸ ਲਈ ਇਸ ਪਹਿਲੂ ਦੇ ਉੱਤੇ ਕਿ Swati Maliwal ਤੋਂ ਨਾਰਾਜ਼ਗੀ ਦੇ ਆਧਾਰ ਤੇ ਵਿਭਵ ਕੁਮਾਰ ਦੇ ਵਿਵਹਾਰ ਨੂੰ ਲੈ ਕੇ ਜਿਹੜਾ ਸਵਾਲ ਉੱਠਿਆ ਕਿ ਵਿਜੇ ਜੀ ਕੋਈ ਵੀ ਕਿਸੇ ਦਾ ਸੈਕਟਰੀ, ਕਿਸੇ Rajya Sabha ਮੈਂਬਰ ਔਰ ਇੱਕ ਔਰਤ ਹੋਵੇ ਤਾਂ ਕੀ ਇਸ ਕਦਰ ਆਪਣੀ ਆਪ ਹੁਦਰੀ ਕਰ ਸਕਦਾ?
ਜੀ। ਹੂੰ। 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 ਹੂੰ।
ਕੀ ਇਹਦੇ ਪਿੱਛੇ ਕੋਈ ਤਾਕਤ, ਕੋਈ ਇਸ਼ਾਰਾ ਜਾਂ ਇੰਨੀ ਖਾਸ ਸੀ ਕਿ ਉਹਨੂੰ ਲੱਗਦਾ ਸੀ ਕਿ Kejriwal ਮੈਨੂੰ ਕੁਝ ਨਹੀਂ ਕਹਿਣਗੇ ਤਾਂ ਉਹਨੇ ਕੀਤਾ?
ਜੀ।
ਹੁਣ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਵਿਭਵ ਕੁਮਾਰ ਕੌਣ ਹੈ।
ਜੀ।
ਵਿਭਵ ਕੁਮਾਰ ਵੀ ਮਨੀਸ਼ ਸਿਸੋਦੀਆ ਦੀ ਕਬੀਰਾ ਐਨਜੀਓ ਨਾਲ ਸ਼ੁਰੂ ਕਰਦਾ ਆਪਣਾ ਕੰਮ, ਇਹਨਾਂ ਨਾਲ ਜੁੜਦਾ।
ਹੂੰ ਹੂੰ।
ਕਬੀਰਾ ਤੋਂ ਬਾਅਦ arvind kejriwal ਦੀ ਇੱਕ ਐਨਜੀਓ ਹੈ ਪਬਲਿਕ ਕਾਜ਼ ਰਿਸਰਚ ਫਾਊਂਡੇਸ਼ਨ, ਉਹਨਾਂ ਦੋਵਾਂ ਦੇ ਵਿਚਾਲੇ ਕੋਆਰਡੀਨੇਸ਼ਨ ਦਾ ਕੰਮ ਸ਼ੁਰੂ ਕਰਦਾ ਤੇ ਉਹ ਤੋਂ ਬਾਅਦ ਮਨੀਸ਼ ਸਿਸੋਦੀਆ ਤੋਂ ਬਾਅਦ ਇਹ Kejriwal ਦਾ ਖਾਸ ਬਣ ਜਾਂਦਾ।
ਹੂੰ ਹੂੰ। ਜੀ। ਹੂੰ ਹੂੰ।
ਹੁਣ ਇਹ ਖਾਸ ਕਿਹੋ ਜਿਹਾ ਹੋਏਗਾ ਤੁਸੀਂ ਅੰਦਾਜ਼ਾ ਦੋ ਚੀਜ਼ਾਂ ਤੋਂ ਲਾ ਸਕਦੇ ਹੋ। ਦਾ ਰਿਪੋਰਟ, ਦਾ ਪ੍ਰਿੰਟ ਦੀ ਰਿਪੋਰਟ ਹੈ, ਦਾ ਪ੍ਰਿੰਟ ਦੀ ਰਿਪੋਰਟ ਕਹਿੰਦੀ ਹੈ ਕਿ arvind kejriwal ਦੇ ਲਈ ਇਹ ਵਿਭਵ ਕੁਮਾਰ ਕਿੰਨਾ ਖਾਸ ਸੀ ਕਿ ਉਹ ਦਵਾਈ ਕਿਸ ਸਮੇਂ ਲੈਣਗੇ, ਰੋਟੀ ਕਿਸ ਸਮੇਂ ਖਾਣਗੇ, ਚੋਣ ਪ੍ਰਚਾਰ ਦਾ ਆਰਾਮ ਕਦੋਂ ਕਰਨਗੇ, ਇਹ ਸਾਰਾ ਕੁਝ ਇਹ ਜਨਾਬ ਤੈਅ ਕਰਦੇ ਸੀ।
ਹੂੰ ਹੂੰ। ਹੂੰ। ਜੀ। ਹੂੰ।
ਇਹਨਾਂ ਦੀ ਜ਼ਿੰਮੇਵਾਰੀ ਸੀ, ਚਾਹੇ ਉਹ 2014 ਦੀਆਂ ਲੋਕ ਸਭਾ ਚੋਣਾਂ 'ਚ punjab 'ਚ ਪ੍ਰਚਾਰ ਹੋਵੇ ਤਾਂ ਵਿਭਵ ਕੁਮਾਰ ਜ਼ਿੰਮੇਵਾਰੀ ਦੇਖਦਾ ਸੀ।
ਹੂੰ ਹੂੰ।
ਇੰਨਾ ਖਾਸ ਸੀ ਕਿ ਵੈਸੇ ਸੀਐਮ ਦੇ ਕੋਲ ਤਾਂ ਇੱਕ ਟੀਮ ਹੁੰਦੀ ਹੈ ਜਿਹੜੀ ਫੂਡ ਚੈੱਕ ਚੁੱਕ ਕਰਦੀ ਹੈ ਸਾਰਾ ਕੁਝ ਹੈ ਨਾ, ਪਰ ਉਹ ਤੋਂ ਬਾਵਜੂਦ ਵੀ ਵਿਭਵ ਕਰਦਾ ਸੀ ਕਿ ਹੁਣ ਸਮਾਂ ਤੁਹਾਡਾ ਜੀ ਸ਼ੂਗਰ ਵਾਲੀ ਦਵਾਈ ਲੈਣ ਦਾ, ਹੁਣ ਆਰਾਮ ਕਰਨ ਦਾ, ਹੁਣ ਆਹ ਕੈਪਸੂਲ ਖਾਣਾ ਹੈ, ਹੁਣ ਖਿਚੜੀ ਖਾਣੀ ਹੈ, ਹੁਣ ਤੁਸੀਂ ਬਾਹਰ ਦਾ ਖਾ ਸਕਦੇ ਹੋ ਕੁਝ, ਇਹ ਤੈਅ ਕਰਦਾ ਸੀ।
ਜੀ।
ਇੰਨਾ ਖਾਸ ਸੀ।
ਜੀ।
ਚਲੋ ਹੋਰ ਕਿੰਨਾ ਖਾਸ ਹੋ ਸਕਦਾ, ਇੱਕ ਪਹਿਲੂ ਹੋਰ, ਜਦੋਂ ਜੁਡੀਸ਼ੀਅਲ ਹਿਰਾਸਤ ਵਿੱਚ ਗਏ arvind kejriwal ਤਦ ਉਹਨਾਂ ਨੇ ਪੁੱਛਿਆ ਸੀਗਾ ਕਿ ਕੁਝ ਨਾਮ ਦਿਓ ਜੀ ਉਹਨਾਂ ਨੂੰ ਤੁਸੀਂ ਮਿਲਣਾ ਚਾਹੁੰਦੇ ਹੋ, ਤੇ ਹਰ ਰੋਜ਼ ਜਿਨ੍ਹਾਂ ਨੂੰ ਪਰਮਿਸ਼ਨ ਮਿਲੀ ਜਾਂ ਪਰਮਿਸ਼ਨ ਮੰਗੀ ਸੀ Kejriwal ਨੇ ਤੇ ਮਿਲੀ, ਉਹਨਾਂ ਚੋਂ ਸੁਨੀਤਾ Kejriwal ਤੋਂ ਬਾਅਦ ਜੇਕਰ ਦੂਸਰਾ ਕੋਈ ਨਾਂ ਸੀ ਪਰਸਨਲ ਸੈਕਟਰੀ, ਉਹ ਇਹ ਵਿਭਵ ਕੁਮਾਰ ਸੀ।
ਹੂੰ ਹੂੰ। ਹੂੰ ਹੂੰ। ਹੂੰ।
ਇਹ ਉਹ ਖਾਸ ਬੰਦਾ।
ਜੀ। ਹੂੰ, ਇੰਨੇ ਨੇੜੇ ਨੇ।
ਸੋ ਇਸ ਲਈ ਇੰਨੇ ਨੇੜੇ ਨੇ।
ਜੀ। ਹੂੰ।
ਤੇ ਵੈਸੇ ਕਾਂਡ ਇਹਨਾਂ ਦੇ ਖਾਸੇ ਚਰਚੇ ਇਹਨਾਂ ਦੇ ਘਰ ਤੱਕ ਵੀ ਆ ਚੁੱਕੀ ਹੈ।
ਹੂੰ ਹੂੰ।
ਪੁਰਾਣੇ ਸ਼ੀਲਾ ਦੀਕਸ਼ਤ ਦੇ ਸਮੇਂ ਵਾਲੇ ਪਹਿਲੂ ਵੀ ਖਾਸੇ ਚਰਚਾ 'ਚ ਨੇ, ਕੋਈ ਟੈਂਕਰਾਂ ਦਾ ਘਪਲਾ, ਕੋਈ ਫਲਾਣਾ ਘਪਲਾ, ਕਿੰਨੇ ਮਾਮਲਿਆਂ 'ਚ ਹੈ, ਇੱਧਰ ਵੀ ਜਾਂਚ ਉੱਧਰ ਵੀ ਜਾਂਚ, ਤੇ ਹੁਣ ਈਡੀ ਵੀ ਇਹਨਾਂ ਦੇ ਘਰੇ ਛਾਪੇਮਾਰੀ ਕਰਦੀ ਆ। ਸੋ ਇਸ ਲਈ ਖਾਸੇ ਖਾਸ ਨੇ Kejriwal ਦੇ, ਤੇ ਜਿਨ੍ਹਾਂ ਨੂੰ ਨਿਤ ਦਿਨ ਜੇਲ੍ਹ ਦੇ ਅੰਦਰ ਜਾ ਕੇ ਮਿਲਣ ਦੀ ਪਰਮਿਸ਼ਨ ਸੀ, ਉਹ ਕਿੰਨੇ ਖਾਸ ਹੋਣਗੇ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ।
ਜੀ। ਹੂੰ
ਪਰ ਹੁਣ ਇਸ ਮਸਲੇ 'ਚ ਕਿ Swati Maliwal ਦੇ ਮਾਮਲੇ ਦੇ ਵਿੱਚ ਕੀ Kejriwal, ਜਿਹੜਾ ਸੰਜੇ ਸਿੰਘ ਨੇ ਕਿਹਾ ਕਿ ਉਹ ਖੁਦ ਐਕਸ਼ਨ ਲੈਣਗੇ ਜਾਂ Swati Maliwal ਤੋਂ ਅਸਤੀਫਾ ਲੈਣਗੇ ਆਉਣ ਵਾਲਾ ਸਮਾਂ
ਹੂੰ ਜੀ ਜੀ ਬਿਲਕੁਲ। ਅੱਛਾ ਦੀਪਕ ਜੀ, ਇਹ ਦੱਸਿਓ, ਹੁਣ ਸਮੇਂ-ਸਮੇਂ ਸਿਰ ਤੁਸੀਂ ਇਹ ਗੱਲ ਸਾਂਝੀ ਕਰਦੇ ਰਹੇ ਹੋ ਵੀ punjab ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਭਾਜਪਾ ਵਾਸਤੇ ਕਾਫੀ ਜ਼ਿਆਦਾ ਚੈਲੰਜ ਖੜ੍ਹਾ ਕੀਤਾ ਹੋਇਆ, ਸਵਾਲਾਂ ਦੀ ਕੋਈ ਜਿਹੜੀ ਸੂਚੀ ਜਾਰੀ ਕੀਤੀ ਹੋਈ, ਜਿਹੜਾ ਹੁਣ ਸਵਾਲਾਂ ਦਾ ਜਵਾਬ ਕੋਈ ਹੈ ਨਹੀਂ, ਤੇ ਉਹ ਕਹਿੰਦੇ ਨੇ ਕਿਸਾਨ ਜਥੇਬੰਦੀਆਂ ਵਾਲੇ ਵੀ ਅਸੀਂ ਤਾਂ ਸਵਾਲ ਹੀ ਪੁੱਛ ਰਹੇ ਹਾਂ, ਸਵਾਲ ਪੁੱਛਣਾ ਤੇ ਹੱਕ ਆ, ਅਸੀਂ ਕਿਹੜਾ ਕੋਈ ਬਦਸਲੂਕੀ ਕਰ ਰਹੇ ਹਾਂ। ਹੁਣ ਇਸ ਤਰ੍ਹਾਂ ਦੀ ਤਲਖੀ ਬਣੀ ਹੋਈ ਆ। ਇਸ ਸਭ ਦੇ ਵਿੱਚ ਹੁਣ ਖਬਰ ਇਹ ਆ ਰਹੀ ਹੈ ਕਿ Jakhar ਸਾਹਿਬ ਨੇ ਚੈਲੰਜ ਕਰਤਾ ਕਿਸਾਨ ਜਥੇਬੰਦੀਆਂ ਨੂੰ, ਕਹਿੰਦੇ ਵੀ ਆਪ ਇਲੈਕਸ਼ਨ ਲੜ ਕੇ ਵੇਖ ਲਓ, ਫਿਰ ਪਤਾ ਲੱਗ ਜਾਏਗਾ ਵੀ ਇਹ ਸਥਿਤੀ ਕਿੰਨੀ ਔਖੀ ਹੁੰਦੀ ਆ। ਇੱਦਾਂ ਤਾਂ ਹੈ ਨਹੀਂ ਵੈਸੇ ਕਿਸਾਨ ਜਥੇਬੰਦੀਆਂ ਨੇ ਪੋਲੀਟੀਕਲੀ ਐਕਟਿਵ ਨਾ ਹੋਏ ਹੋਣ, ਪਹਿਲਾਂ ਐਕਟਿਵ ਹੋ ਕੇ ਦੇਖ ਚੁੱਕੇ ਨੇ ਉਹ, ਤੇ ਹੁਣ ਕੀ ਚੱਲ ਰਿਹਾ ਜੀ?
ਨਹੀਂ? ਪਹਿਲੀ ਗੱਲ ਤਾਂ ਵਿਜੇ ਜੀ ਇਹ ਹੈ ਕਿ ਰਾਜਨੀਤੀ ਕਰਨ ਦਾ ਮਤਲਬ ਇਕੱਲੀ ਚੋਣ ਲੜਨਾ ਨਹੀਂ ਹੁੰਦਾ,
ਹੂੰ ਹੂੰ
ਠੀਕ ਹੈ? ਤੇ ਰਾਜਨੀਤੀ ਰਾਜਨੀਤੀ ਹੁੰਦੀ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਕਿਸਾਨ ਜਥੇਬੰਦੀਆਂ ਰਾਜਨੀਤੀ ਤੋਂ ਵਾਕਫ ਨਹੀਂ ਹੈਗੇ ਜਾਂ ਰਾਜਨੀਤੀ ਨਹੀਂ ਕਰਦੀਆਂ।
ਜੀ।
ਮੈਨੂੰ ਲੱਗਦਾ ਉਹ ਕਿ ਚੋਣ ਲੜਨ ਵਾਲੀਆਂ ਧਿਰਾਂ ਤੋਂ ਵੀ ਵੱਧ ਮਾਹਰ ਹੋ ਗਈਆਂ ਹੁਣ ਰਾਜਨੀਤੀ ਦੀਆਂ। ਉਹਨਾਂ ਨੇ ਕਦੋਂ ਕਿਹਨੂੰ ਘੇਰਨਾ ਹੈ, ਕਿਉਂ ਘੇਰਨਾ ਹੈ, ਇਹ ਸਭ ਜਾਣਦੀਆਂ ਨੇ ਉਹ।
ਹੂੰ ਜੀ
ਇਸ ਲਈ ਰਾਜਨੀਤਿਕ ਤੌਰ ਤੇ ਉਹ ਬਹੁਤ ਜਾਗਰੂਕ ਨੇ।
ਜੀ।
ਹਾਂ, ਚੋਣ ਪਿੜ ਵਾਲਾ ਜਿਹੜਾ ਚੈਲੰਜ sunil jakhar ਨੇ ਕੀਤਾ, ਉਸ ਦੇ ਵਿੱਚੋਂ ਕੁਝ ਕੁ ਧਿਰਾਂ ਲੰਘ ਚੁੱਕੀਆਂ ਨੇ।
ਹੂੰ
ਦਿੱਲੀ ਕਿਸਾਨ ਅੰਦੋਲਨ ਦੇ ਦੌਰਾਨ ਜਦੋਂ ਜਿੱਤ ਸਾਹਮਣੇ ਦਿਖਣ ਲੱਗ ਗਈ ਸੀ, ਤਦ ਸੁਪਨੇ ਸਾਰੇ ਲੈਣ ਲੱਗ ਗਈਆਂ ਸੀ ਜਥੇਬੰਦੀਆਂ ਕਿ ਲੈ ਵੀ ਹੁਣ ਤਾਂ ਐਮਐਲਏ ਬਣੇ ਖੜੇ ਆ।
ਜੀ।
ਇਹ ਵੱਖਰੀ ਗੱਲ ਆ ਕਿ ਸੱਚਖੰਡ ਦਰਬਾਰ ਸਾਹਿਬ ਤੱਕ ਮਸਾਂ ਇਕੱਠੇ ਗਏ ਨੇ, ਤੇ ਉਹ ਤੋਂ ਬਾਅਦ ਕਿਵੇਂ ਫਾੜੀ ਫਾੜੀ ਹੋਏ ਨੇ ਆਪਾਂ ਨੂੰ ਇਹ ਵੀ ਪਤਾ, ਤੇ ਉਸ ਤੋਂ ਬਾਅਦ ਫਿਰ ਹੋਰ ਫਾੜੀ ਫਾੜੀ ਹੋਏ ਇਹ ਵੀ ਪਤਾ।
ਜੀ।
ਤੇ ਇਸ ਲਈ ਫਿਰ ਨਤੀਜੇ ਵੀ ਉਹੋ ਜਿਹੇ ਆਏ। ਤੇ ਦੂਸਰਾ ਸਾਰਿਆਂ ਨੂੰ ਇਹ ਵੀ ਲੱਗਦਾ ਸੀਗਾ ਕਿ ਇਸ ਮੌਕੇ ਇੱਕ ਮਜ਼ਬੂਤ ਧਿਰ ਚਾਹੀਦੀ ਹੈ, ਤੇ ਇਸ ਲਈ ਉਹ Kejriwal ਤੇ ਭਗਵੰਤ ਮਾਨ ਦੀ ਝੋਲੀ 'ਚ punjab ਪਾਇਆ ਲੋਕਾਂ ਨੇ।
ਜੀ।
ਪਰ ਇਹਦਾ ਮਤਲਬ ਇਹ ਨਹੀਂਗਾ ਕਿ ਜੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਮੈਦਾਨ 'ਚ ਨਿੱਤਰਨ ਤਾਂ ਉਹ ਇਹਨਾਂ ਨੂੰ ਮੁਕਾਬਲਾ ਨਹੀਂ ਦੇ ਸਕਦੀਆਂ।
ਹੂੰ
ਸਵਾਲ ਇਕੱਠਿਆਂ ਦਾ ਹੈ, ਸਵਾਲ ਏਕੇ ਦਾ। ਜੇ ਦਿੱਲੀ ਜਾ ਕੇ ਏਕਾ ਕਰਕੇ ਲੜ ਸਕਦੀ ਤਾਂ ਇੱਥੇ ਵੀ ਹੋ ਸਕਦੀ।
ਜੀ ਜੀ।
ਪਰ ਹੁਣ ਸਭ ਤੋਂ ਵੱਧ ਪਰੇਸ਼ਾਨ ਹੈ ਭਾਜਪਾ ਦੇ ਉਮੀਦਵਾਰ, ਭਾਜਪਾ ਦੇ ਲੀਡਰ, ਕਿ ਉਹਨਾਂ ਨੂੰ ਤਾਂ ਕੋਈ ਖੂੰਜਾ ਟੱਪਣ ਨਹੀਂ ਦਿੰਦੇ, ਕੋਈ ਮੋੜ ਟੱਪਣ ਨਹੀਂ ਦਿੰਦੇ।
ਜੀ।
4 ਝੰਡੇ 10 ਕਿਸਾਨ ਜਦ ਇਹਨੂੰ ਟੱਕਰ ਜਾਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਲੈ ਵੀ ਅੱਜ ਦਾ ਦਿਨ ਤਾਂ ਗਿਆ।
ਹੂੰ
ਸੋ ਇਸ ਲਈ ਇਸ ਗੱਲ ਤੋਂ ਹੁਣ ਅੱਕ ਕੇ ਕਹਿ ਲਈਏ ਜਾਂ ਇਹ ਰਾਜਨੀਤਿਕ ਦਾਅ ਕਹਿ ਲਈਏ ਭਾਜਪਾ ਦਾ, ਫਿਰੋਜ਼ਪੁਰ ਤੋਂ ਭਾਜਪਾ ਦੇ ਉਮੀਦਵਾਰ ਨੇ ਤੇ congress ਚੋਂ ਇਸ ਪਾਲੇ ਚ ਆਏ ਨੇ ਰਾਣਾ ਗੁਰਮੀਤ ਸਿੰਘ ਸੋਢੀ ਹੋਰੀ।
ਜੀ। ਹੂੰ ਹੂੰ
ਉਹਨਾਂ ਨੇ ਪਹਿਲਾਂ ਤਾਂ ਮੰਚ ਤੋਂ ਕਿਹਾ ਕਿ ਯਾਰ ਰੋਜ਼ ਸੜਕਾਂ ਰੋਕ ਲੈਂਦੇ ਹੋ, ਘੇਰ ਲੈਂਦੇ ਹੋ, ਇਹਦੇ ਨਾਲੋਂ ਤਾਂ ਮੈਦਾਨ 'ਚ ਆ ਜਾਓ, ਚੋਣ ਹੀ ਲੜ ਲਓ ਤਾਂ ਠੀਕ ਆ।
ਹੂੰ
ਹੁਣ ਉਸੇ ਰਾਗ ਨੂੰ ਅੱਗੇ ਵਧਾਇਆ sunil jakhar ਹੋਰਾਂ ਨੇ।
ਜੀ।
sunil jakhar ਕਹਿੰਦੇ ਕਿ ਪਿਛਲੇ 10 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੋ ਫਸਲਾਂ punjab ਤੋਂ ਪੂਰੀ ਐਮਐਸਪੀ ਤੇ ਚੱਕ ਰਹੀਆਂ, ਫਿਰ ਵੀ ਤੁਸੀਂ ਸਾਡੇ ਖਿਲਾਫ ਧਰਨਾ ਲਾਈ ਜਾਂਦੇ ਹੋ।
ਹੂੰ ਹੂੰ
ਹੈਂ, ਤਿੰਨ ਕਾਨੂੰਨ ਲਿਆਂਦੇ ਸੀ, ਤੁਸੀਂ ਰੋਸ ਪ੍ਰਗਟਾਇਆ, ਵਾਪਸ ਵੀ ਲੈ ਲਏ, ਤੇ punjab ਸਰਕਾਰ ਮੂਹਰੇ ਕਦੋਂ ਧਰਨਾ ਲਾਉਂਗੇ?
ਹੂੰ
ਨਾ ਇਹ ਮੁਆਵਜ਼ੇ ਦਿੰਦੇ ਨੇ, ਨਾ ਤੁਹਾਨੂੰ ਬੋਨਸ ਦਿੰਦੇ ਨੇ, ਵਾਅਦੇ ਬੜੇ ਬੜੇ ਸੀ, ਇਹਨਾਂ ਦੀ ਗੱਲ ਕਦੋਂ ਕਰੋਗੇ?
ਜੀ।
ਇਹ ਤਾਂ 5 ਮਿੰਟ ਚ ਐਮਐਸਪੀ ਦੀ ਗੱਲ ਕਰਦੇ ਸੀ।
ਹੂੰ
ਉਹ ਬਾਇਆ ਆਮ ਆਦਮੀ ਪਾਰਟੀ ਗੱਲ ਕਰਦਿਆਂ ਕਰਦਿਆਂ ਇਸ ਪਹਿਲੂ ਤੇ ਆ ਗਏ ਕਿ ਭਾਈ ਜੇ ਤੁਸੀਂ ਦੋ ਹੀ ਫਸਲਾਂ ਬੀਜਣੀਆਂ, ਫਿਰ 23 ਫਸਲਾਂ ਤੇ ਐਮਐਸਪੀ ਕਾਹਦੀ ਮੰਗਦੇ ਹੋ?
ਹੂੰ
ਐਲਾਨ ਦੇ ਜੀ ਨਹੀਂ ਐਲਾਨ ਦੇ, ਦੋ ਤੇ ਤੁਹਾਨੂੰ ਮਿਲੀ ਜਾਂਦੀ ਹੈ, ਤੁਸੀਂ ਰੌਲਾ ਕਾਹਨੂੰ ਪਾਉਂਦੇ ਹੋ? ਤੇ ਜੇ ਜ਼ਿਆਦਾ ਹੀ ਲੱਗਦਾ ਕਿ ਹਾਂ ਅਸੀਂ ਗਲਤ ਕਰਦੇ ਹਾਂ, ਫਿਰ ਆਪ ਕਰਕੇ ਦੇਖ ਲਓ, ਕੋਈ ਪਾਰਟੀ ਜੁਆਇਨ ਕਰ ਲਓ ਜਾਂ ਕੋਈ ਚੋਣ ਲੜ ਲਓ, ਕਹਿੰਦੇ ਫਿਰ ਦੇਖ ਲੈਂਦੇ।
ਹੂੰ
ਹੁਣ ਕੀ ਇਹ ਚੈਲੰਜ ਹੈ ਭਾਜਪਾ ਦਾ?
ਹੂੰ ਜੀ।
ਕੀ ਇਹ ਅੱਕ ਕੇ ਦੁਖੀ ਹੋ ਕੇ ਭਾਜਪਾ ਦੇ ਲੀਡਰਾਂ ਦੇ ਬੋਲ ਆ ਰਹੇ ਨੇ, ਜਾਂ ਭਾਜਪਾ ਇੱਕ ਰਾਜਨੀਤਿਕ ਤੌਰ ਤੇ ਹੁਣ ਕਿਸਾਨਾਂ ਨੂੰ ਇੱਕ ਨਵੇਂ ਜਾਲ 'ਚ ਉਲਝਾਉਣਾ ਚਾਹੁੰਦੀ ਹੈ?
ਹੂੰ
ਸੋ ਇਸ ਲਈ ਕਿੰਨੇ ਹੀ ਸਵਾਲ ਨੇ। ਸੋ ਇਹਦੇ ਉੱਤੇ ਜਥੇਬੰਦੀਆਂ ਦੀ ਕੀ ਪ੍ਰਤੀਕਿਰਿਆ ਹੁੰਦੀ ਆ, ਆਉਣ ਵਾਲੇ ਸਮੇਂ 'ਚ ਸਪਸ਼ਟ ਹੋ ਜਾਏਗਾ। ਪਰ ਫਿਲਹਾਲ Jakhar ਦਾ ਚੈਲੰਜ ਹੈ ਕਿ ਭਾਈ ਜੇ ਐਂ ਝੰਡੇ ਹੀ ਦਿਖਾਉਣੇ ਆ, ਉਹਦੇ ਨਾਲੋਂ ਆਪਣੀ ਪਾਰਟੀ ਦਾ ਝੰਡਾ ਹੀ ਲੈ ਕੇ ਆ ਜਾਓ, ਤੁਸੀਂ ਚੋਣ ਮੈਦਾਨ 'ਚ ਲੜ ਕੇ ਦੇਖ ਲਓ।
ਹੂੰ ਦੀਪਕ ਜੀ, ਜਿਹੜੀ punjab ਦੇ ਵਿੱਚ ਚੋਣ ਹੋਣੀ ਹੁਣ 13 ਸੰਸਦ ਦੇ ਮੈਂਬਰਾਂ ਦੀ, ਜਿਹੜੇ ਐਲੀਜੀਬਲ ਵੋਟਰਸ ਨੇ 2 ਕਰੋੜ ਨੇ ਜੀ punjab ਦੇ ਵਿੱਚ, ਜਿਨ੍ਹਾਂ ਨੇ ਇਹ ਫੈਸਲਾ ਕਰਨਾ ਵੀ ਕਿਹੜੇ ਕਿਹੜੇ ਉਹ ਹੋਣਗੇ ਮੈਂਬਰ ਜਿਹੜੇ ਕਿ ਪਾਰਲੀਮੈਂਟ ਦੇ ਵਿੱਚ ਜਾਣਗੇ punjab ਤੋਂ।
ਹਾਂ ਦੇਖੋ ਜੀ, ਬਿਲਕੁਲ punjab ਦੇ ਵਿੱਚ ਨਾਮਜ਼ਦਗੀਆਂ ਦਾ ਕੰਮ ਨਿਬੜ ਗਿਆ, ਪਰਚੇ ਜਾਂਚ ਪੜਤਾਲ ਜਾਰੀ ਹੈ।
ਜੀ।
ਜਾਂਚ ਪੜਤਾਲ ਦੇ ਵਿੱਚ ਬੜੇ ਨਿਵੇਕਲੇ ਪੱਖ ਵੀ ਸਾਹਮਣੇ ਆ ਰਹੇ ਨੇ ਕਿ ਖਡੂਰ ਸਾਹਿਬ ਤੋਂ ਜਿਵੇਂ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਪਰਚਾ ਸਹੀ ਪਾਇਆ ਗਿਆ, ਤੇ ਇਹਦਾ ਮਤਲਬ ਸਿਮਰਨਜੀਤ ਮਾਨ ਹੋਰਾਂ ਦੇ ਉਮੀਦਵਾਰ ਨੇ ਜਿਹਨੇ ਪਰਚਾ ਦਾਖਲ ਕੀਤਾ ਸੀ, ਉਹ ਕਹਿੰਦੇ ਕਿ ਨਹੀਂ, ਮੈਂ ਕਵਰਿੰਗ ਕੈਂਡੀਡੇਟ ਦੇ ਪਹਿਲ ਕਦਮੀ ਨੂੰ ਧਿਆਨ 'ਚ ਰੱਖ ਕੇ ਪਰਚਾ ਦਾਖਲ ਕੀਤਾ ਸੀ ਕਿ ਜੇ ਅੰਮ੍ਰਿਤਪਾਲ ਦੇ ਕਾਗਜ਼ ਸਹੀ ਨਾ ਪਾਏ ਗਏ ਤਾਂ ਕੋਈ ਤਾਂ ਚੋਣ ਲੜੇ, ਹੁਣ ਮੈਂ ਨਾਮ ਵਾਪਸ ਲੈ ਲੂੰਗਾ, 17 ਤਰੀਕ ਤੱਕ ਸਮਾਂ ਹੈਗਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਪਰ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਹੈ ਜੀ, ਪੂਰਾ ਵਰਕਰ ਹੈ, ਅਹੁਦੇਦਾਰ ਹੈ, ਤੇ ਉਹਨੇ ਐਨ ਅੰਮ੍ਰਿਤਪਾਲ ਸਿੰਘ ਦੇ ਨਾਂ, ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਂ ਹੇਠ ਹੀ ਉੱਥੋਂ ਕਾਗਜ਼ ਭਰਤੇ।
ਹੂੰ ਉਹ ਅੱਛਾ, ਸੇਮ ਨਾਮ।
ਹੁਣ ਇਹਦਾ ਮਾਇਨਾ ਹੈ ਕਿ ਨਾਮ ਸੇਮ ਹੋਣਗੇ ਤਾਂ ਗੜਬੜ ਹੋਊਗੀ, ਹੈ ਨਾ।
ਹੂੰ
ਇਸੇ ਤਰ੍ਹਾਂ ਖੁੱਡੀਆਂ ਪਿੰਡ ਦੇ ਇੱਕ ਹੋਰ ਗੁਰਮੀਤ ਸਿੰਘ ਨੇ ਕਾਗਜ਼ ਭਰਤੇ ਅੱਜ, ਉਹ ਮਤਲਬ ਕਾਗਜ਼ ਤਾਂ ਪਹਿਲਾਂ ਦੇ ਭਰੇ ਵੇ ਆਜ਼ਾਦ ਤੋਂ, ਪਰ ਅੱਜ ਸਹੀ ਪਾਏ ਗਏ ਉਹਦੇ ਕਾਗਜ਼ ਵੀ। ਸੋ ਇਸ ਲਈ ਇਹ ਪਹਿਲਾਂ ਵੀ ਹੁੰਦਾ ਰਿਹਾ, ਇਹ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਨਾਮ ਚਰਨਜੀਤ ਦੇ ਸਾਹਮਣੇ ਚਰਨਜੀਤ ਹੈ, ਮਨਪ੍ਰੀਤ ਦੇ ਸਾਹਮਣੇ ਮਨਪ੍ਰੀਤ, ਇਹਦਾ ਹੁੰਦਾ ਰਿਹਾ।
ਹੂੰ ਜੀ
ਸੋ ਇਸ ਲਈ ਇਹ ਵੀ ਕਾਗਜ਼ ਦਰੁਸਤ ਪਾਏ ਗਏ।
ਜੀ।
ਅੱਜ ਲਗਭਗ ਮੁੱਖ ਪਾਰਟੀਆਂ ਜਿਹੜੀਆਂ ਹੈਗੀਆਂ ਨਾਮੀ ਗ੍ਰਾਮੀਆਂ ਚਾਰੇ ਪੰਜੇ ਪਾਰਟੀਆਂ, ਉਹਨਾਂ ਦੇ ਜ਼ਿਆਦਾਤਰ ਉਮੀਦਵਾਰਾਂ ਦੇ ਕਾਗਜ਼ ਦਰੁਸਤ ਪਾਏ ਗਏ।
ਹੂੰ ਹੂੰ
ਸੋ ਹੁਣ ਇਹਨਾਂ ਚੋਂ ਚੁਣਨੇ 13 ਨੇ punjab ਨੇ, ਤੋਂ 13 ਦੇ ਚੁਣਨ ਦੇ ਲਈ ਬਕਾਇਦਾ ਤੌਰ ਤੇ ਪੰਜਾਬ ਚੋਣ ਕਮਿਸ਼ਨ ਨੇ 4 ਮਈ ਤੱਕ ਦਾ ਸਮਾਂ ਦਿੱਤਾ ਸੀ ਕਿ ਭਾਈ 4 ਮਈ ਤੱਕ ਦਾ ਸਮਾਂ ਹੈ, ਜੇ ਕਿਸੇ ਨੇ ਨਵੀਂ ਵੋਟ ਬਣਾਉਣੀ ਆ ਉਹ ਬਣਾ ਲਓ, ਜੇ ਕਿਸੇ ਨੇ ਦਰੁਸਤ ਕਰਾਉਣੀ ਆ ਉਹ ਕਰਾ ਲਓ। ਸੋ ਕਰਨ ਤੋਂ ਬਾਅਦ 14 ਮਈ ਤੱਕ ਲਗਭਗ ਸੂਚੀ ਫਾਈਨਲ ਤਿਆਰ ਹੋ ਕੇ ਸਾਹਮਣੇ ਆ ਗਈ ਸੀ। ਸੋ ਜਿਹੜੀ ਹੁਣ ਜਨਤਕ ਕਰ ਦਿੱਤੀ ਗਈ ਹੈ।
ਜੀ।
ਉਹ ਜਨਤਕ ਦੇ ਵਿੱਚ ਸਪਸ਼ਟ ਹੈ ਕਿ ਪੰਜਾਬ ਦੀ 3 ਕਰੋੜ ਦੀ ਆਬਾਦੀ, 3 ਕਰੋੜ ਤੋਂ ਵੱਧ ਦੀ ਆਬਾਦੀ ਦੇ ਵਿੱਚੋਂ 2,14,61,739 ਵੋਟਰ ਨੇ ਜੀ।
ਅੱਛਾ ਜੀ।
ਸੋ 2,14,61,739 ਵੋਟਰਾਂ ਦੇ ਵਿੱਚੋਂ 1-1 ਕਰੋੜ ਤੋਂ ਵੱਧ ਮਤਲਬ ਬੀਬੀਆਂ ਨੇ, 1 ਕਰੋੜ ਤੋਂ ਵੱਧ ਹੀ ਬੰਦੇ ਨੇ।
ਜੀ।
ਹਾਂ, 11 ਲੱਖ ਲਗਭਗ ਵੱਧ ਵੋਟ ਹੈ ਬੰਦਿਆਂ ਦੀ, ਨਹੀਂ ਤਾਂ ਲਗਭਗ ਮਤਲਬ ਬਰਾਬਰ ਹੀ ਖੇਡ ਚੱਲ ਰਹੀ ਹੈ। 1,12,86,726 ਮਰਦ ਵੋਟਰ ਹੈ, 1,01,74,240 ਬੀਬੀਆਂ ਦੀ ਵੋਟ ਹੈ ਤੇ ਟ੍ਰਾਂਸਜੈਂਡਰ ਦੀ ਵੋਟ ਵੀ 773 ਦੇ ਕਰੀਬ ਹੈਗੀ ਹੈ।
ਜੀ।
ਤੇ ਪੋਲਿੰਗ ਸਟੇਸ਼ਨ ਜਿਹੜੇ ਪਹਿਲਾਂ 24,433 ਸੀ, ਲੱਗਦਾ ਹੁਣ ਵੋਟਾਂ ਵੱਧ ਗਈਆਂ ਕੁਝ, ਕਿਉਂਕਿ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ 18 ਤੋਂ 19 ਸਾਲ ਵਾਲੇ ਗਰੁੱਪ ਵਾਲੇ ਜਿਹੜੇ ਪਹਿਲੀ ਵਾਰ ਵੋਟ ਪਾਉਣਗੇ ਉਹ 5,38,715 ਤੋਂ ਵੱਧ ਵੋਟਰ ਨੇ।
ਜੀ, ਫਸਟ ਟਾਈਮ ਵੋਟਰ
ਮਤਲਬ 5.5 ਲੱਖ ਨਵਾਂ ਵੋਟਰ ਐਡ ਹੋ ਰਿਹਾ ਹੈ ਨਾ।
ਜੀ,
ਸੋ ਇਸ ਲਈ ਫਿਰ ਵੋਟਾਂ ਵਧਣ ਦੇ ਹਵਾਲੇ ਨਾਲ ਪੋਲਿੰਗ ਸਟੇਸ਼ਨ ਹੁਣ ਵੱਧ ਕੇ 24,451 ਹੋ ਗਏ, ਜਿਹੜੇ ਪਹਿਲਾਂ 24,433 ਸੀਗੇ। ਸੋ 24,451 ਚ ਸਭ ਤੋਂ ਵੱਧ ਪੋਲਿੰਗ ਸਟੇਸ਼ਨ ਪਿੰਡਾਂ 'ਚ ਨੇ ਵਿਜੇ ਜੀ, 16,517 ਪੇਂਡੂ ਖੇਤਰ 'ਚ ਹੋਣਗੇ ਤੇ 7,934 ਸ਼ਹਿਰੀ ਖੇਤਰ 'ਚ ਹੋਣਗੇ। ਸਭ ਤੋਂ ਵੱਧ ਵੋਟਾਂ ਵੀ ਪਟਿਆਲਾ 'ਚ ਨੇ 18 ਲੱਖ, ਤੇ ਸਭ ਤੋਂ ਵੱਧ ਪੋਲਿੰਗ ਸਟੇਸ਼ਨ ਵੀ ਪਟਿਆਲਾ 'ਚ ਨੇ 2082, ਤੇ ਸਭ ਤੋਂ ਘੱਟ ਪੋਲਿੰਗ ਸਟੇਸ਼ਨ ਅੰਮ੍ਰਿਤਸਰ 'ਚ ਨੇ 1684। ਸੋ ਇੰਜ ਮਤਲਬ ਇਹ ਨੇ, ਜੇਕਰ ਆਪਾਂ ਗੱਲ ਕਰੀਏ 2000 ਤੋਂ ਵੱਧ ਪੋਲਿੰਗ ਦੋ ਲੋਕ ਸਭਾ ਸੀਟਾਂ ਤੇ ਨੇ, ਪਟਿਆਲਾ 2082, ਸ਼੍ਰੀ ਅਨੰਦਪੁਰ ਸਾਹਿਬ 2068। ਇਸੇ ਤਰ੍ਹਾਂ ਫਿਰ 1900 ਤੋਂ ਵੱਧ ਖਡੂਰ ਸਾਹਿਬ ਹੈ ਜਿੱਥੇ 1964, ਫਿਰ ਹੁਸ਼ਿਆਰਪੁਰ ਹੈ 1963, ਜਲੰਧਰ ਹੈ 1951 ਪੋਲਿੰਗ ਸਟੇਸ਼ਨ ਹੋਣਗੇ। ਤੇ ਫਿਰੋਜ਼ਪੁਰ, ਗੁਰਦਾਸਪੁਰ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਬਠਿੰਡਾ, ਇਹਨਾਂ 'ਚ 1800 ਤੋਂ ਵੱਧ ਪੋਲਿੰਗ ਸਟੇਸ਼ਨ ਹੋਣਗੇ। ਸੰਗਰੂਰ 'ਚ 1765 ਨੇ, ਫਰੀਦਕੋਟ 'ਚ 1688 ਨੇ ਤੇ ਅੰਮ੍ਰਿਤਸਰ 1684 ਨੇ। ਸਭ ਤੋਂ ਵੱਧ ਮਰਦ ਵੋਟਰ ਤੇ ਸਭ ਤੋਂ ਵੱਧ ਬੀਬੀਆਂ ਦੀ ਵੋਟ ਵੀ ਪਟਿਆਲਾ ਲੋਕ ਸਭਾ ਹਲਕੇ 'ਚ ਹੈ, ਕਿਉਂਕਿ ਸਭ ਤੋਂ ਵੱਧ ਵੋਟਾਂ ਹੀ ਉੱਥੇ ਨੇ, 18,06,424 ਵੋਟਾਂ ਉੱਥੇ ਨੇ ਸਭ ਤੋਂ ਘੱਟ ਜੇਕਰ ਕਿਤੇ ਵੋਟਾਂ ਹੈਗੀਆਂ ਨੇ ਤਾਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ 'ਚ ਨੇ, ਜਿੱਥੇ 15,52,000 ਵੋਟਾਂ ਨੇ।
ਜੀ।
ਤੇ ਸਭ ਤੋਂ ਘੱਟ ਮਰਦ ਵੋਟ ਵੀ ਤੇ ਬੀਬੀਆਂ ਦੀ ਵੋਟ ਵੀ ਉਹ ਫਤਿਹਗੜ੍ਹ ਸਾਹਿਬ ਹਲਕੇ 'ਚ ਹੈ।
ਜੀ।
ਇੱਥੇ ਸਭ ਤੋਂ ਘੱਟ 8,23,000 ਤੇ ਬੀਬੀਆਂ ਦੀ ਵੋਟ 7,29,000। ਸੋ ਇੰਜ 2,14,61,739 ਵੋਟਰਾਂ ਨੇ Punjab ਚੋਂ 13 ਵਿਅਕਤੀ ਚੁਣ ਕੇ ਭੇਜਣੇ ਆ ਜਿਹੜੇ ਭਾਰਤ ਦੀ ਸੰਸਦ ਦੀਆਂ ਪੌੜੀਆਂ ਚੜ੍ਹਨਗੇ। ਹੁਣ ਦੇਖਦੇ ਹਾਂ ਕਿਹਨਾਂ ਦੀ ਲਾਟਰੀ ਨਿਕਲਦੀ ਹੈ ਜੀ।
ਜੀ ਦੀਪਕ ਜੀ, punjab ਦੇ ਵਿੱਚ ਵੋਟਾਂ ਪੈਣ ਨੂੰ ਹੁਣ ਥੋੜ੍ਹਾ ਹੀ ਸਮਾਂ ਬਾਕੀ ਰਹਿ ਗਿਆ ਤੇ ਹੁਣ ਜਿਹੜੇ ਵੀ ਉਮੀਦਵਾਰ ਨੇ ਉਹ ਆਪੋ ਆਪਣੇ ਹਰ ਹੀਲੇ ਵਸੀਲੇ ਵਰਤ ਰਹੇ ਨੇ ਵੀ ਵੱਧ ਤੋਂ ਵੱਧ ਵੋਟਰ ਉਹਨਾਂ ਦੇ ਹੱਕ ਵਿੱਚ ਵੋਟਾਂ ਪਾਉਣ, ਤੇ ਉਹਨਾਂ ਹੀਲਿਆਂ ਵਸੀਲਿਆਂ ਦੇ ਵਿੱਚ ਡੇਰਿਆਂ ਦੇ ਵਿੱਚ ਚੌਂਕੀਆਂ ਭਰਨਾ ਵੀ ਸ਼ਾਮਲ ਹੈ।
ਹਾਂ ਬਿਲਕੁਲ ਜੀ, ਇਹ punjab ਦੀ ਸਿਆਸਤ ਦੀ ਫਿਜ਼ਾ ਦੇ ਵਿੱਚ ਹਮੇਸ਼ਾ ਇਹ ਦ੍ਰਿਸ਼ ਨਜ਼ਰ ਆਉਂਦੇ ਰਹੇ ਨੇ ਕਿ ਲੋਕ ਡੇਰਿਆਂ ਦਾ ਰੁਖ ਕਰਦੇ ਰਹੇ ਨੇ ਤੇ punjab ਦੇ ਵਿੱਚ ਜੇ 12,000 ਪਿੰਡ ਨੇ ਤਾਂ 8-10 ਹਜ਼ਾਰ ਡੇਰੇ ਵੀ ਹੈਗੇ ਨੇ।
ਹੂੰ ਹੂੰ
ਸੋ ਪਰ ਉਹਨਾਂ ਚੋਂ ਚਰਚਿਤ ਜਿਹੜੇ ਡੇਰੇ ਨੇ ਉਹ 8-10 ਕਾਫੀ ਚਰਚਿਤ ਡੇਰੇ ਆ ਨਾ, ਜਿਨ੍ਹਾਂ 'ਚ ਖਾਸ ਕਰਕੇ ਇਸ ਮੌਕੇ ਜੇਕਰ ਕੋਈ ਦੋ ਡੇਰੇ ਨੇ ਜਿਨ੍ਹਾਂ 'ਚ ਸਭ ਤੋਂ ਵੱਧ ਲੀਡਰ ਗੇੜੇ ਲਾ ਰਹੇ ਨੇ, ਉਹਨਾਂ 'ਚੋਂ ਡੇਰਾ ਸੱਚਖੰਡ ਬੱਲਾਂ ਤੇ radha swami ਸਤਸੰਗ ਬਿਆਸ, ਸੋ ਡੇਰਾ ਬਿਆਸ, ਇਹਨਾਂ ਦੋਵਾਂ ਡੇਰਿਆਂ ਦੇ ਵਿੱਚ ਸਭ ਤੋਂ ਵੱਧ ਗੇੜੇ ਲੱਗ ਰਹੇ ਨੇ।
ਹੂੰ ਜੀ।
ਹਾਂ, ਬੇਸ਼ੱਕ ਇਸ ਵਾਰ ਡੇਰਾ ਸੱਚਾ ਸੌਦਾ ਦੇ ਕੰਨੀ ਨੂੰ ਉਵੇਂ ਕੋਈ ਰੁੱਖ ਨਹੀਂ ਕਰ ਰਿਹਾ ਤੇ ਉਧਰੋਂ ਕੋਈ ਇਸ ਵਾਰ ਸਪਸ਼ਟ ਐਲਾਨ ਵੀ ਨਹੀਂ, ਅੱਗੇ ਉਹ ਕਰਦੇ ਵੀ ਰਹੇ ਨੇ, ਉਹਨਾਂ ਨੇ ਰਾਜਨੀਤਿਕ ਵਿੰਗ ਬਣਾਇਆ ਵਾ ਸੀ। ਹਾਂ, ਪਰ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਲਗਭਗ ਚਰਨਜੀਤ ਚੰਨੀ ਨੇ ਤਾਂ ਜਲੰਧਰ ਖੇਤਰ ਤੋਂ ਆਜ਼ਾਦੀ ਚੋਣ ਲੜਨੀ ਤੈਅ ਕੀਤੀ, ਉਹਨਾਂ ਨੇ ਨਿਤਨੇਮ ਵਾਂਗ ਨਿਤ ਦਿਨ ਜਾਣਾ ਸ਼ੁਰੂ ਕਰਤਾ, ਰੋਜ਼ ਲਗਭਗ ਕਹਿੰਦੇ ਉੱਥੇ ਸਵੇਰ ਟਾਈਮ ਜਾਂਦੇ ਨੇ।
ਹੂੰ ਹੂੰ
ਠੀਕ ਹੈ, ਅਗਲਿਆਂ ਦੀ ਸ਼ਰਧਾ ਤੇ ਇਸ ਤਰ੍ਹਾਂ ਬਾਕੀ ਪਾਰਟੀਆਂ ਦੇ ਉਮੀਦਵਾਰ ਵੀ ਉੱਧਰ ਰੁਖ ਕਰਦੇ ਨੇ ਕਿ ਸ਼ਾਇਦ ਡੇਰਾ ਸੱਚਖੰਡ ਬੱਲਾਂ ਦੇ ਰਾਹੀਂ ਜਲੰਧਰ ਖੇਤਰ ਦੇ ਵਿੱਚ ਸਾਨੂੰ ਵੋਟ ਮਿਲ ਸਕਦੀ ਹੈ।
ਹੂੰ
ਪਰ ਇੱਧਰ radha swami ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨਾਲ ਮਤਲਬ ਕਤਾਰ ਲੱਗੀ ਹੋਈ ਹੈ ਜੀ, ਜਿਵੇਂ ਤੁਸੀਂ ਕਹਿ ਸਕਦੇ ਹੋ ਕਿ radha swami ਬਿਆਸ ਦੇ ਡੇਰੇ ਜਾਵਾਂਗੇ, ਗੁਰੂ ਜੀ ਨਾਲ ਫੋਟੋ ਖਿਚਾਵਾਂਗੇ, ਸੋਸ਼ਲ ਮੀਡੀਆ ਤੇ ਪਾਵਾਂਗੇ, ਵੋਟ ਪੱਕੀ ਕਰਾਵਾਂਗੇ, ਮਤਲਬ ਇਹ ਇੱਕ ਚੱਲਣ ਚੱਲ ਰਿਹਾ।
ਹੂੰ
ਤੁਸੀਂ ਇਹ ਦੇਖੋ ਕਿ ਚੰਡੀਗੜ੍ਹ ਤੋਂ ਜੇ ਸੰਜੇ ਟੰਡਨ ਜਾ ਰਹੇ ਨੇ ਤਾਂ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਵੀ ਜਾ ਰਹੇ ਨੇ, ਲੁਧਿਆਣੇ ਤੋਂ ਜੇ ਰਵਨੀਤ ਬਿੱਟੂ ਉੱਥੇ ਆ ਰਹੇ ਨੇ ਤਾਂ ਰਾਜਾ ਵੜਿੰਗ ਵੀ ਆ ਰਹੇ ਨੇ, ਅਨੰਦਪੁਰ ਸਾਹਿਬ ਤੋਂ ਜੇ ਵਿਜੇਂਦਰ ਸਿੰਗਲਾ ਜਾ ਰਹੇ ਨੇ ਤਾਂ ਮਾਲਵਿੰਦਰ ਕੰਗ ਵੀ ਜਾ ਰਹੇ ਨੇ।
ਜੀ। ਹੂੰ
ਇਸ ਡੇਰੇ ਦੇ ਵਿੱਚ ਤਿੰਨ ਵਾਰ ਤਾਂ ਨਰਿੰਦਰ modi ਬਤੌਰ ਪ੍ਰਧਾਨ ਮੰਤਰੀ ਆ ਲਏ, ਇਹਦਾ ਮਤਲਬ ਕਿੰਨਾ ਉਹਨਾਂ ਨੂੰ ਹੋਏਗਾ ਕਿ ਇੱਥੋਂ ਕੋਈ ਵੋਟ ਦੀ ਖੈਰ ਪੈ ਸਕਦੀ ਹੈ ਨਾ।
ਹੂੰ ਹੂੰ
ਰਾਹੁਲ ਗਾਂਧੀ ਇੱਧਰ ਦਾ ਰੁਖ ਕਰ ਚੁੱਕੇ ਨੇ, Kejriwal, ਭਗਵੰਤ ਮਾਨ ਹੋਰੀ ਇੱਧਰ ਦਾ ਰੁਖ ਕਰ ਚੁੱਕੇ ਨੇ। ਸੋ ਅੱਜ ਦੀ ਤਰੀਕ ਦੇ ਵਿੱਚ ਜੇਕਰ ਮੈਂ ਤਾਜ਼ੇ ਹਵਾਲੇ ਨਾਲ ਗੱਲ ਕਰਾਂ ਤਾਂ ਇਹ ਮੰਨਿਆ ਜਾਂਦਾ ਕਿ ਡੇਰਾ ਬਿਆਸ punjab 'ਚ 5 ਤੋਂ 6% ਵੋਟ ਰੱਖਦਾ
ਜੀ। ਹੂੰ
ਤੇ ਇਹ ਵੀ ਮੰਨਿਆ ਜਾਂਦਾ ਕਿ ਇਹ ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਪਟਿਆਲਾ, ਹੁਸ਼ਿਆਰਪੁਰ, ਹੈ ਨਾ, ਇਸ ਖੇਤਰ ਦੇ ਵਿੱਚ ਤਾਂ ਪੂਰੀ ਪਕੜ ਰੱਖਦਾ ਤੇ ਹਿਮਾਚਲ ਤੱਕ, ਹਰਿਆਣੇ ਤੱਕ ਇਹਨਾਂ ਦੀ ਮਾਰ ਹੈਗੀ ਆ। ਹਿਮਾਚਲ ਵਾਲੇ ਮੁੱਖ ਮੰਤਰੀ ਸਾਹਿਬ ਆਪਣੇ ਉਮੀਦਵਾਰਾਂ ਨੂੰ ਨਾਲ ਲੈ ਕੇ ਆਏ ਸੀ, ਆਪ ਪੱਕੇ ਖੜੇ ਰਹੇ, ਇੱਕ ਇੱਕ ਉਮੀਦਵਾਰ ਨੂੰ ਬੁਲਾਈ ਗਏ, ਫੋਟੋ ਕਰਵਾਈ ਗਏ ਕਿ ਹਾਂ ਪਾਓ ਸੋਸ਼ਲ ਮੀਡੀਆ ਤੇ ਭਾਈ। ਸੋ ਇੱਧਰ punjab ਦੇ ਵਿੱਚੋਂ ਤੁਸੀਂ ਇਹ ਦੇਖੋ ਕਿ ਸੁਸ਼ੀਲ ਰਿੰਕੂ ਵੀ ਗਏ, ਅਰਵਿੰਦ ਖੰਨਾ ਵੀ ਗਏ, ਸੰਜੇ ਟੰਡਨ ਵੀ ਗਏ, ਰਵਨੀਤ ਬਿੱਟੂ ਵੀ ਗਏ, ਤਰਨਜੀਤ ਸੰਧੂ ਵੀ ਤਾਜ਼ਾ ਹੀ ਮਿਲੇ ਨੇ, ਅਨੀਤਾ ਸੋਮ ਪ੍ਰਕਾਸ਼ ਤੇ ਸੋਮ ਪ੍ਰਕਾਸ਼ ਵੀ ਮਿਲ ਕੇ ਗਏ ਨੇ, ਰਾਜਾ ਵੜਿੰਗ ਵੀ, ਮਨੀਸ਼ ਤਿਵਾੜੀ ਵੀ, ਕੁਲਵੀਰ ਜੀਰਾ ਵੀ ਤੇ ਹੋਰ ਵੱਡੀ ਮਾਲਵਿੰਦਰ ਕੰਗ ਵੀ, ਰਜੋਤ ਬੈਂਸ ਹੋਰੀ ਉਹਨਾਂ ਦੇ ਨਾਲ ਆਏ ਸੀ।
ਹੂੰ ਜੀ।
ਸੋ ਵੱਡੀ ਕਤਾਰ।
ਹੂੰ
ਸੋ ਇਸ ਲਈ ਤੁਸੀਂ ਕਹਿ ਸਕਦੇ ਹੋ ਕਿ ਡੇਰਿਆਂ ਤੇ ਟੇਕ ਵੀ ਹੈਗੀ ਤੇ ਡੇਰਿਆਂ ਤੋਂ ਉਮੀਦ ਵੀ ਹੈਗੀ, ਜਦੋਂ ਕਿ ਡੇਰਾ ਬਿਆਸ ਨੇ ਕਦੇ ਵੀ ਆਪਣੇ ਸਤਸੰਗ ਦੇ ਵਿੱਚ ਜਾਂ ਆਪਣੀਆਂ ਧਾਰਮਿਕ ਸਮਾਗਮਾਂ ਦੇ ਵਿੱਚ ਕਦੇ ਸਟੇਜ ਤੋਂ ਕਿਸੇ ਕੰਨੀ ਨੂੰ ਡੱਕਾ ਨਹੀਂ ਸਿੱਟਿਆ ਇਦਾਂ ਕਿ ਹਾਂ ਕਿ ਭਾਈ ਇਹਨੂੰ ਵੋਟ ਪਾ ਦਿਓ। ਉਹਨਾਂ ਨੇ ਕਿਹਾ ਕਿ ਜਿਹੜਾ ਤੁਹਾਨੂੰ ਲੱਗਦਾ ਤੁਹਾਡੇ ਖੇਤਰ ਲਈ ਸਹੀ ਹੋਵੇ ਭਾਈ ਤੁਸੀਂ ਆਪਣੀ ਮਰਜ਼ੀ ਨਾਲ ਫੈਸਲਾ ਲਓ।
ਹੂੰ
ਕਦੇ ਕਿਸੇ ਪਾਰਟੀ ਜਾਂ ਵਿਅਕਤੀ ਨੂੰ ਉਭਾਰਿਆ ਨਹੀਂ, ਪਰ ਤਾਂ ਵੀ ਸਭ ਨੂੰ ਲੱਗਦਾ ਕਿ ਇਹਨਾਂ ਨਾਲ ਫੋਟੋ ਪਾਉਣ ਵਾਲੇ ਸ਼ਾਇਦ ਉਹਨਾਂ ਦੇ ਸਮਰਥਕਾਂ ਤੇ, ਉਹਨਾਂ ਦੇ ਸ਼ਰਧਾਲੂਆਂ ਤੇ, ਉਹਨਾਂ ਦੇ ਪ੍ਰਸ਼ੰਸਕਾਂ ਤੇ ਸਾਡਾ ਪ੍ਰਭਾਵ ਚਲਾ ਜਾਵੇ। ਇਸ ਲਈ ਡੇਰਿਆਂ ਦੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਹਿਮ ਭੂਮਿਕਾ ਚੱਲੀ ਆਉਂਦੀ ਹੈ ਜੀ। ਉਹ ਕਹਿਣ ਨਾ ਕਹਿਣ, ਪਰ ਉਮੀਦਵਾਰ ਨੂੰ ਲੱਗਦਾ ਕਿ ਇੱਥੋਂ ਕੁਝ ਵੋਟਾਂ ਦੀ ਖੈਰ ਜੇ ਪੈ ਗਈ ਸ਼ਾਇਦ ਉਹਦੇ ਨਾਲ ਹੀ ਸਾਡੀ ਕਿਸ਼ਤੀ ਪਾਰ ਹੋ ਜਾਵੇ। ਸੋ ਹੁਣ ਕਿਹਦੀ ਕਿਸ਼ਤੀ ਪਾਰ ਹੁੰਦੀ ਹੈ ਕਿਹਦੀ ਨਹੀਂ, ਇਹ ਤਾਂ 4 ਜੂਨ ਨੂੰ ਪਤਾ ਲੱਗੂਗਾ ਜੀ।
ਹੂੰ
ਪਰ ਫਿਲਹਾਲ ਡੇਰਿਆਂ ਦੀਆਂ ਚੌਕਟਾਂ ਤੇ ਨੱਕ ਜ਼ਰੂਰ ਰਗੜੇ ਜਾ ਰਹੇ
ਹੂੰ ਉਹੀ ਹੈ ਨਾ, ਉਹ ਜਿਹੜੇ ਕਹਿੰਦੇ ਵੀ ਇਨਫਲੂਐਂਸ ਥਰੂ ਐਸੋਸੀਏਸ਼ਨ, ਵੀ ਅਸੀਂ ਉਹਨਾਂ ਦੇ ਨਾਲ ਐਸੋਸੀਏਟਿਡ ਹੈਗੇ ਆ, ਵੀ ਸ਼ਾਇਦ ਸਾਡਾ ਵੀ ਜਿਹੜਾ ਇਨਫਲੂਐਂਸ ਆ ਵੱਧ ਜਵੇ, ਤੇ ਵੋਟਾਂ ਵੇਲੇ ਇਹ ਸਾਰੀਆਂ ਚੀਜ਼ਾਂ ਹੋਰ ਜ਼ਿਆਦਾ ਉੱਭਰ ਕੇ ਸਾਹਮਣੇ ਆਉਂਦੀਆਂ ਨੇ।
ਨੇ। ਹੈਗੇ ਵੱਧ ਜਾਵੇ।
ਜੀ।
ਬਿਲਕੁਲ ਬਿਲਕੁਲ, ਰੱਬ ਜ਼ਿਆਦਾ ਚੇਤੇ ਆਉਂਦਾ ਫਿਰ ਡਰਦਿਆਂ ਨੂੰ ਇਹਨਾਂ ਨੂੰ, ਤੇ ਉਹ ਚਾਹੇ ਡੇਰਿਆਂ ਵਾਲਾ ਹੋਵੇ।
<laughs> ਜੀ ਜੀ ਬਿਲਕੁਲ।